ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਦੋ ਮਿੰਟ ਦਾ ਵੀ ਜਪਿਆ ਹੋਇਆ ਨਾਮ ਤੁਹਾਨੂੰ ਕਿਵੇਂ ਤਾਰ ਸਕਦਾ ਹੈ। ਇਹ ਇੱਕ ਸੱਚੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਨਾਮ ਦਾ ਜਿਹੜਾ ਮਹਾਤਮ ਹੁੰਦਾ ਹੈ ਨਾ, ਉਹ ਅਸਲ ਦੇ ਵਿੱਚ ਸ਼ਰਧਾ ਦੇ ਨਾਲ ਜੁੜਿਆ ਹੁੰਦਾ ਹੈ। ਜਿਹੜੀ ਨਾਮ ਦੀ ਮਹਿਮਾ ਹੁੰਦੀ ਹੈ, ਆਪਾਂ ਸਾਰੇ ਆਸੇ-ਪਾਸੇ ਵੇਖਦੇ ਹਾਂ ਜੋ ਅੱਜ ਹੋ ਰਹੀ ਹੈ, ਉਹ ਜਿਨ੍ਹਾਂ ਦੇ ਉੱਪਰ ਵੀ ਸ਼ਰਧਾ ਦੇ ਨਾਲ ਜਪਿਆ ਹੋਇਆ ਨਾਮ ਹੈ, ਉਹਨਾਂ ਦੀ ਮਹਾਤਮਾ ਹੈ ਜੀ, ਤੇ ਨਾਲ ਹੀ ਮਹਿਮਾ ਬਣ ਜਾਂਦੀ ਹੈ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਆਖਦੇ ਹਨ ਕਿ ਭਾਈ ਕਈ ਨਾਮ ਜਪਦੇ ਹਨ, ਇਕੱਲਾ ਬਚਨ ਕਰਿਆ ਕਰਦੇ ਸੀ। ਮਹਾਂਪੁਰਖਾਂ ਤੇ ਕਈਆਂ ਦਾ ਨਾਮ ਤੇ ਭਰੋਸਾ ਵੀ ਹੁੰਦਾ ਹੈ। ਹੁਣ ਦੋ ਮਿੰਟ ਦਾ ਨਾਮ ਜਪਣ ਨਾਲ ਕੀ ਕੁਝ ਹੋ ਸਕਦਾ ਹੈ? ਕਿ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਸਵਰ ਸਕਦੀ ਹੈ? ਸਾਡੇ ਦੁੱਖ ਦਲਿੱਦਰ ਦੂਰ ਹੋ ਸਕਦੇ ਹਨ? ਇਹੀ ਅਸੀਂ ਸਭ ਜਾਣਨਾ ਚਾਹੁੰਦੇ ਹਾਂ। ਮਹਾਂਪੁਰਖ ਜੀ ਦ੍ਰਿਸ਼ਟਾਂਤ ਕਰਦੇ ਹੋਏ ਆਖਦੇ ਹਨ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਬਾਬਾ ਵਰਿਆਮ ਸਿੰਘ ਜੀ ਵੀ ਬਹੁਤ ਦ੍ਰਿਸ਼ਟਾਂਤ ਦੇ ਕੇ ਸਾਨੂੰ ਸਮਝਾਉਣਾ ਕਰਦੇ ਹਨ। ਆਖਦੇ ਹਨ ਜੀ ਕਿ ਭਰੋਸਾ ਹੋਣਾ ਚਾਹੀਦਾ ਹੈ। ਕੋਈ ਬਹੁਤ ਵਿਦਵਾਨ ਇੱਕ ਵਾਰ ਕਥਾ ਕਰ ਰਿਹਾ ਸੀ, ਕਈ ਮਹੀਨੇ ਕਥਾ ਕਰਦਾ ਰਿਹਾ ਤੇ ਇੱਕ ਦਿਨ ਇੱਕ ਬੀਬੀ ਦੁੱਧ ਵੇਚਣ ਜਾਂਦੀ ਸੀ। ਉਹ ਇੱਕ ਕਿਰਤ ਕਰਦੀ ਸੀ, ਦੁੱਧ ਵੇਚਣ ਦੀ ਕਿਰਤ ਕਰਦੀ ਸੀ, ਆਪਣਾ ਕਾਰਜ ਕਰਦੀ ਸੀ। ਉਹਨੇ ਇੱਕ ਦਿਨ ਸੋਚਿਆ ਕਿ ਇੱਥੋਂ ਰੋਜ਼ ਇਹ ਵਿਦਵਾਨ ਸੱਜਣ ਆਏ ਹੋਏ ਹਨ, ਕਥਾ ਵਿਚਾਰ ਵੀ ਕਰਦੇ ਹਨ, ਕਿਉਂ ਨਾ ਮੈਂ ਇਹਨਾਂ ਦੀ ਕਥਾ ਸੁਣ ਲਵਾਂ। ਪਰ ਜਦੋਂ ਨੂੰ ਉੱਥੇ ਗਈ ਤਾਂ ਜਦ ਨੂੰ ਸਮਾਪਤੀ ਹੋਣ ਵਾਲੀ ਸੀ। ਉਹਨੇ ਦੋ ਕੁ ਪੰਕਤੀਆਂ ਜਦੋਂ ਉਹਦੇ ਕੰਨਾਂ ਵਿੱਚ ਪਈਆਂ ਕਿ ਜੇ ਕੋਈ ਬੰਦਾ ਰੱਬ ਦਾ ਨਾਮ ਲਵੇ ਤਾਂ ਉਹ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਉਹ ਸੋਚਣ ਲੱਗ ਪਈ, ਕਿਉਂਕਿ ਉੱਥੇ ਇਹਦੇ ਰਸਤੇ ਦੇ ਪੰਜਾਹ ਸੱਠ ਫੁੱਟ ਦੀ ਦੂਰੀ ਤੇ ਨਦੀ ਪੈਂਦੀ ਸੀ, ਜਿਹਦੇ ਕਰਕੇ ਦੋ ਕੁ ਮੀਲ ਉੱਪਰ ਦੀ ਹੋ ਕੇ ਇਹਨੂੰ ਆਉਣਾ ਪੈਂਦਾ ਸੀ। ਸਮਾਂ ਬੜਾ ਬਰਬਾਦ ਹੋ ਜਾਂਦਾ ਸੀ। ਕਹਿੰਦੀ, ਮੈਂ ਦੋ ਮੀਲ ਪਹਿਲਾਂ ਹੇਠਾਂ ਨੂੰ ਆਉਂਦੀ ਹਾਂ, ਇਹ ਬਸਤੀ ਦੇ ਵਿੱਚ ਫਿਰ ਪਹੁੰਚਦੀ ਹਾਂ, ਤੇ ਮੈਨੂੰ ਤਾਂ ਗੱਲ ਹੀ ਬਹੁਤ ਵਧੀਆ ਪਤਾ ਲੱਗ ਗਈ ਹੈ ਕਿ ਰਾਮ ਰਾਮ ਕਹੇ ਤੋਂ ਕੋਈ ਔਖੀ ਗੱਲ ਨਹੀਂ, ਬਾਬੇ ਦਾ ਨਾਮ ਲੈਣਾ ਕਿਹੜਾ ਕੋਈ ਔਖਾ ਹੈ। ਹੁਣ ਵੇਖੋ ਜੀ, ਬੰਦੇ ਦੀ ਭਾਵਨਾ ਤੇ ਨਿਰਭਰ ਕਰਦਾ ਹੈ। ਸਾਧ ਸੰਗਤ ਜੀ, ਉਹਨੇ ਕਿਸ ਤਰ੍ਹਾਂ ਕਥਾ ਸੁਣ ਲਈ ਤੇ ਉਹਦਾ ਵਿਸ਼ਵਾਸ ਬਣ ਗਿਆ। ਕਹਿੰਦੀ, ਮੈਂ ਰੱਬ ਦਾ ਨਾਮ ਜਪਣਾ ਹੈ।
ਤੇ ਜਪਿਆ ਵੀ ਰੋਜ਼ ਹੀ ਕਰੂੰਗੀ, ਕਿਉਂਕਿ ਉਹ ਕਥਾਵਾਚਕ ਨੇ ਕਹਿ ਦਿੱਤਾ ਕਿ ਰੱਬ ਦਾ ਨਾਮ ਲਏ ਤੋਂ ਬੰਦਾ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਇਹ ਤਾਂ ਛੋਟੀ ਜਿਹੀ ਨਦੀ ਹੈ, ਇਹ ਤਾਂ ਕੋਈ ਔਖੀ ਗੱਲ ਨਹੀਂ। ਉਹਦਾ ਜਿਹੜਾ ਵਿਚਾਰ ਸੀ ਪਰਮਾਤਮਾ ਦੇ ਨਾਲ ਜੁੜ ਚੁੱਕੇ ਸਨ। ਜਿਹੜਾ ਕਹਿੰਦੀ ਕਿ ਮੈਂ ਮੀਲ ਚੱਲ ਕੇ ਆਉਂਦੀ ਜਾਂਦੀ ਹਾਂ, ਮੇਰਾ ਸਮਾਂ ਬਚ ਜਾਵੇਗਾ, ਮੈਂ ਓਨਾ ਚਿਰ ਹੋਰ ਕੰਮ ਧੰਦੇ ਕਰ ਲਿਆ ਕਰਾਂਗੀ। ਉਹ ਬਹੁਤ ਹੀ ਖੁਸ਼ ਹੋ ਗਈ ਤੇ ਸਿਰ ਤੇ ਰੱਖੀ ਹੋਈ ਦੁੱਧ ਦੀ ਜਿਹੜੀ ਬਾਲਟੀ ਸੀ, ਜਿਹਦੇ ਵਿੱਚ ਉਹਨੇ ਦੁੱਧ ਪਾਇਆ ਹੋਇਆ ਸੀ, ਰਾਮ ਰਾਮ ਕਰਦੀ ਜਾ ਰਹੀ ਸੀ ਤੇ ਮਨ ਵਿੱਚ ਜਪਦੀ ਹੀ ਜਾ ਰਹੀ ਸੀ। ਭੋਰਾ ਜਿੰਨਾ ਵੀ ਫੁਰਨਾ ਨਹੀਂ ਆਇਆ। ਜਦੋਂ ਫੁਰਨਾ ਹੀ ਨਹੀਂ ਆਇਆ ਤੇ ਪੂਰਾ ਧਿਆਨ ਉਹਦਾ ਉਹਦੇ ਵਿੱਚ ਸੀ, ਪੂਰਾ ਪਰਮਾਤਮਾ ਜੀ ਦੀ ਕਿਰਪਾ ਵੱਲ ਸੀ। ਉਹਦੇ ਨਾਲ ਇੱਕ ਐਸੀ ਕਲਾ ਵਰਤੀ। ਨਾਮ ਦੀ ਮਹਿਮਾ ਆਪਾਂ ਸੁਣਦੇ ਹੀ ਆਉਂਦੇ ਹਾਂ, ਭਗਤਾਂ ਦੇ ਨਾਲ ਵੀ ਬੜੇ ਚਮਤਕਾਰ ਹੁੰਦੇ ਹਨ। ਉਹ ਨਦੀ ਨੂੰ ਇਉਂ ਪਾਰ ਕਰ ਗਈ ਜਿਵੇਂ ਨਾਮ ਦੇ ਆਸਰੇ ਹੀ, ਉਹਨੂੰ ਪਤਾ ਹੀ ਨਾ ਲੱਗਿਆ, ਗਿੱਟੇ ਗਿੱਟੇ ਪਾਣੀ ਰਹਿ ਗਿਆ। ਸਾਧ ਸੰਗਤ ਜੀ, ਕਿਉਂਕਿ ਉਹਨੇ ਸੁਣਿਆ ਸੀ ਕਥਾ ਦੇ ਵਿੱਚ ਕਿ ਨਾਮ ਜਪਣ ਦੇ ਨਾਲ ਤਾਂ ਬੰਦਾ ਭਵ ਸਾਗਰ ਪਾਰ ਹੋ ਜਾਂਦਾ ਹੈ। ਹੁਣ ਮਨ ਵਿੱਚ ਖਿਆਲ ਆਇਆ ਕਿ ਜਿਹਦੇ ਕਰਕੇ ਮੈਂ ਇਹ ਸਾਰਾ ਕੁਝ ਕੀਤਾ ਹੈ, ਜਿਹਦੇ ਕਰਕੇ ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਉਹ ਵਿਦਵਾਨ ਸੱਜਣ ਨੂੰ ਘਰੇ ਲਿਆਵਾਂ, ਉਹਦੇ ਆਪਣੇ ਘਰ ਵਿੱਚ ਚਰਨ ਪਵਾਵਾਂ, ਉਹਨੂੰ ਵਸਤਰ ਦੇਵਾਂ, ਉਹਨੂੰ ਮਾਇਆ ਦੇਵਾਂ, ਕਿਉਂਕਿ ਮੈਨੂੰ ਕਥਾ ਦੇ ਵਿੱਚੋਂ ਇਹ ਸਾਰੀ ਚੀਜ਼ ਅੱਜ ਪਤਾ ਲੱਗ ਚੁੱਕੀ ਹੈ। ਇਸ ਕਰਕੇ ਉਹਨੇ ਜਾ ਕੇ ਉਹ ਪੰਡਿਤ ਜਿਹੜੇ ਸਨ, ਜਿਹੜੇ ਵਿਦਵਾਨ ਸਨ, ਜਿਹੜੇ ਕਥਾ ਕਰਦੇ ਸਨ, ਉਹਨਾਂ ਨੂੰ ਜਾ ਕੇ ਆਖਿਆ ਕਿ ਮਹਾਰਾਜ, ਤੁਸੀਂ ਮੇਰੇ ਤੇ ਬੜਾ ਉਪਕਾਰ ਕੀਤਾ ਹੈ, ਤੁਸੀਂ ਮੇਰੇ ਘਰੇ ਚੱਲੋ, ਮੈਂ ਆਪ ਜੀ ਦੇ ਚਰਨ ਘਰ ਵਿੱਚ ਪਵਾਉਣਾ ਚਾਹੁੰਦੀ ਹਾਂ। ਜਦੋਂ ਮੈਂ ਇੱਥੋਂ ਨਦੀ ਪਾਰ ਕਰਦੀ ਹਾਂ, ਉਦੋਂ ਤੁਹਾਡੇ ਕਰਕੇ ਹੀ ਇਹ ਸਾਰਾ ਕੁਝ ਹੋ ਜਾਂਦਾ ਹੈ, ਮੇਰਾ ਸਮਾਂ ਬਚ ਜਾਂਦਾ ਹੈ। ਫਿਰ ਉਹ ਦੁੱਧ ਵੇਚਣ ਵਾਲੀ ਬੀਬੀ ਨੇ ਬੇਨਤੀ ਕੀਤੀ ਕਿ ਮਹਾਤਮ ਜੀ ਚਲੋ। ਜਦੋਂ ਮਹਾਂਪੁਰਖਾਂ ਨੇ ਮੇਰੇ ਘਰ ਵਿੱਚ ਚਰਨ ਪਾਏ ਤੇ ਉਹਨੇ ਕਿਹਾ ਕਿ ਪੰਡਿਤ ਜੀ ਚਲੋ ਮੇਰੇ ਨਾਲ। ਇਸ ਤਰ੍ਹਾਂ ਉਹ ਜਿਹੜੇ ਵਿਦਵਾਨ ਸਨ, ਕਥਾ ਕਰਨ ਵਾਲੇ ਸਨ, ਨਾਲ ਚੱਲ ਪਏ। ਹੁਣ ਪੁਲ ਦੇ ਉੱਤੋਂ ਬੀਬੀ ਗਈ ਨਹੀਂ, ਜਿਸ ਤਰ੍ਹਾਂ ਆਉਂਦੀ ਜਾਂਦੀ ਸੀ ਰਸਤੇ ਵਿੱਚ, ਉਵੇਂ ਹੀ ਰਾਮ ਰਾਮ ਦੇ ਸਹਾਰੇ, ਉਵੇਂ ਹੀ ਉਹਨੇ ਰਾਮ ਨਾਮ ਦੇ ਸਹਾਰੇ ਜਾਣਾ ਕੀਤਾ। ਹੁਣ ਅੱਗੇ ਨਦੀ ਹੈ, ਉਹ ਡਰ ਰਿਹਾ ਸੀ, ਉਹ ਪੰਡਿਤ ਡਰ ਰਿਹਾ ਸੀ, ਵਿਦਵਾਨ ਵੀ ਡਰ ਰਿਹਾ ਸੀ ਕਿ ਮੈਂ ਡੁੱਬ ਜਾਵਾਂਗਾ। ਪਰ ਪਹਿਲਾਂ ਹੀ ਇਹ ਦੁੱਧ ਵੇਚਣ ਵਾਲੀ ਬੀਬੀ ਲੰਘੀ, ਰਾਮ ਰਾਮ ਜਪਦੀ ਰਹੀ, ਕਿਉਂਕਿ ਉਹਦੇ ਅੰਦਰ ਤਾਂ ਹੁਣ ਸ਼ਰਧਾ ਬਣ ਚੁੱਕੀ ਸੀ। ਸਾਧ ਸੰਗਤ ਜੀ, ਕਈ ਵਾਰੀ ਕਥਾ ਕਰਨ ਵਾਲਿਆਂ ਵਿੱਚ ਸ਼ਰਧਾ ਨਹੀਂ ਹੁੰਦੀ, ਪਰ ਜਦੋਂ ਕੋਈ ਸੁਣ ਲੈਂਦਾ ਹੈ, ਬਚਨ ਕਮਾ ਲੈਂਦਾ ਹੈ, ਉਹ ਤਾਂ ਫਿਰ ਪਾਰ ਉਤਾਰਾ ਹੋ ਜਾਂਦਾ ਹੈ। ਹੁਣ ਜਦੋਂ ਵਾਰੀ ਆਈ ਹੈ ਪੰਡਿਤ ਵਿਦਵਾਨ ਦੀ, ਜਦੋਂ ਉਹਨੇ ਨਦੀ ਪਾਰ ਕਰਨੀ ਸੀ, ਹੁਣ ਮਨ ਦੇ ਵਿੱਚ ਉਹਦੇ ਫੁਰਨਾ ਆਇਆ ਕਿ ਚਲੋ ਜਿਵੇਂ ਇਹ ਲੰਘ ਗਈ ਉਵੇਂ ਹੀ ਮੈਂ ਲੰਘ ਜਾਵਾਂਗਾ।
ਪਰ ਜਦੋਂ ਉਹਨੇ ਉਸ ਪੰਡਿਤ ਨੇ ਕਿਹਾ ਰਾਮ ਰਾਮ ਤੇ ਪੈਰ ਰੱਖਿਆ ਨਦੀ ਦੇ ਵਿੱਚ ਤੇ ਉਹ ਡੁੱਬ ਗਿਆ, ਡੁੱਬਣਾ ਸ਼ੁਰੂ ਹੋ ਗਿਆ ਤੇ ਸਾਰੇ ਕੱਪੜੇ ਭਿੱਜ ਗਏ। ਮਸਾਂ ਮਸਾਂ ਕਰਕੇ ਬਾਹਰ ਨਿਕਲਿਆ। ਸਾਧ ਸੰਗਤ ਜੀ, ਉਹ ਬੀਬੀ ਵੀ ਬੜੀ ਹੈਰਾਨ ਹੋ ਗਈ ਕਿ ਮੈਂ ਤਾਂ ਰਾਮ ਰਾਮ ਕਰਕੇ ਕਿਵੇਂ ਪਾਰ ਲੰਘ ਗਈ ਹਾਂ ਤੇ ਪਰ ਇਹ ਕਿਵੇਂ ਡਿੱਗ ਗਿਆ ਹੈ, ਕਿਵੇਂ ਡੁੱਬ ਰਿਹਾ ਸੀ, ਇਹ ਕਿਵੇਂ ਸਾਰਾ ਹੀ ਭਿੱਜ ਚੁੱਕਾ ਹੈ। ਬੜੀ ਮੁਸ਼ਕਿਲ ਦੇ ਨਾਲ ਉਸਨੇ ਕੰਢਾ ਫੜਿਆ ਤੇ ਉਹ ਬਾਜ ਦੇ ਰਹੀ ਸੀ ਉਸਨੂੰ ਕਿ ਬਾਬਾ ਜੀ ਰਾਮ ਕਹੋ, ਰਾਮ ਕਹੋ। ਸੁਣਦਾ ਕੰਢੇ ਦੇ ਬਾਹਰ ਆ ਗਿਆ ਤੇ ਉਸਦੇ ਕੱਪੜੇ ਗਿੱਲੇ ਹੋ ਚੁੱਕੇ ਸਨ। ਸੋਚਣ ਲੱਗਾ ਮਨ ਦੇ ਵਿੱਚ ਕਿ ਮੇਰੇ ਨਾਲ ਇਹ ਕਿਵੇਂ ਵਾਪਰ ਗਿਆ। ਬੀਬੀ ਕਹਿੰਦੀ ਕਿ ਤੁਸੀਂ ਤਾਂ ਮੈਨੂੰ ਦੱਸਿਆ ਸੀ ਕਿ ਰਾਮ ਰਾਮ ਕਹਿ ਕੇ ਭਵਜਲ ਤਰ ਜਾਈਦਾ ਹੈ, ਇਹ ਤਾਂ ਛੋਟੀ ਜਿਹੀ ਨਦੀ ਹੈ, ਤੁਸੀਂ ਕਿਉਂ ਡਰ ਰਹੇ ਹੋ, ਇਹਨੂੰ ਕਿਉਂ ਪਾਰ ਨਹੀਂ ਕਰ ਰਹੇ, ਇਹ ਤੁਹਾਡੇ ਲਈ ਤਰਨੀ ਔਖੀ ਨਹੀਂ। ਸੋ ਸਾਧ ਸੰਗਤ ਜੀ, ਸ਼ਰਧਾ ਦੇ ਨਾਲ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਿਹਾ ਕਰਦੇ ਹਨ, ਜੇ ਕੋਈ ਦੋ ਮਿੰਟ ਵੀ ਨਾਮ ਜਪ ਲਵੇਗਾ ਉਹਦਾ ਪਾਰ ਉਤਾਰਾ ਹੋ ਜਾਵੇਗਾ। ਫਿਰ ਜਦੋਂ ਬੀਬੀ ਉਹ ਪਾਰ ਲੰਘ ਕੇ ਆਵਾਜ਼ਾਂ ਮਾਰ ਰਹੀ ਸੀ ਕਿ ਰਾਮ ਰਾਮ ਕਹਿ ਕੇ ਬਾਬਾ ਜੀ ਲੰਘ ਆਓ, ਮੈਂ ਤੁਹਾਡੀ ਸੇਵਾ ਕਰਾਂਗੀ, ਤੁਹਾਨੂੰ ਮਾਇਆ ਭੇਟਾ ਕਰਾਂਗੀ, ਤੁਹਾਨੂੰ ਵਧੀਆ ਭੋਜਨ ਪ੍ਰਸ਼ਾਦਾ ਛਕਾਵਾਂਗੀ, ਤੁਹਾਡੇ ਚਰਨ ਪਵਾਉਣੇ ਹਨ ਘਰ ਵਿੱਚ। ਪੰਡਿਤ ਨੇ ਆਖਿਆ, ਕਹਿੰਦਾ ਤੁਹਾਡੇ ਵਾਲਾ ਰਾਮ ਹੀ ਲਗਾਉਂਦਾ ਹੈ, ਮੇਰੇ ਵਾਲਾ ਨਹੀਂ ਲੰਘਾ ਸਕਦਾ। ਉਹ ਕਹਿੰਦੀ ਕਮਾਲ ਕਰਤੀ, ਕਿਉਂਕਿ ਚਾਰੇ ਵੇਦ ਵੀ ਪੜ੍ਹੇ, ਪੰਡਿਤ ਵੀ ਤੁਸੀਂ ਹੋ, ਤੁਸੀਂ ਤਾਂ ਪੜ੍ਹ ਪੜ੍ਹ ਇੰਨਾ ਵੇਦ ਪੁਰਾਣ ਪੜ੍ਹ ਚੁੱਕੇ ਹੋ, ਤੁਹਾਡੇ ਅੰਦਰ ਤਾਂ ਇੰਨਾ ਗਿਆਨ ਹੈ, ਢੇਰਾਂ ਦੇ ਢੇਰ ਤੁਸੀਂ ਗਿਆਨ ਹਾਸਿਲ ਕਰ ਚੁੱਕੇ ਹੋ। ਪਰ ਉਹਦੇ ਮਨ ਦੇ ਅੰਦਰ ਨਿਸ਼ਚਾ ਨਹੀਂ ਸੀ। ਜਦੋਂ ਆਇਆ ਤੇ ਮਨ ਦੇ ਵਿੱਚ ਸਾਧ ਸੰਗਤ ਜੀ ਫਿਰ ਉਹ ਕਿਵੇਂ ਪਾਰ ਉਤਾਰਾ ਹੋਵੇਗਾ। ਨਿਸ਼ਚੇ ਦੀ ਗੱਲ ਹੁੰਦੀ ਹੈ। ਹਜੇ ਨਾਮ ਉੱਤੇ ਉਹਦਾ ਤਾਂ ਭਰੋਸਾ ਹੀ ਨਹੀਂ ਸੀ ਬਣਿਆ, ਉਹਦੇ ਅੰਦਰ ਨਾਮ ਨਹੀਂ ਸੀ ਚੱਲਦਾ ਤੇ ਕੰਮ ਵੀ ਨਹੀਂ ਸੀ ਕਰਦਾ। ਜੇ ਭਰੋਸਾ ਹੁੰਦਾ ਤੇ ਸਾਧ ਸੰਗਤ ਜੀ ਉਸ ਦਾ ਵੀ ਪਾਰ ਉਤਾਰਾ ਹੋ ਜਾਂਦਾ। ਸਾਈਂ ਦੇ ਨਾਮ ਤੇ ਫਿਰ ਤਾਂ ਬੰਦਾ ਇਹ ਇੱਕ ਛੋਟੀ ਜਿਹੀ ਨਦੀ ਸਮੁੰਦਰ ਤੋਂ ਬੰਦਾ ਪਾਰ ਹੋ ਜਾਂਦਾ ਹੈ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਹਨ ਭਰੋਸੇ ਨਾਲ ਹੀ ਹੁੰਦੀਆਂ ਹਨ। ਸਾਈਂ ਦਾ ਨਾਮ ਅਮੋਲ ਹੈ, ਕੀਮਤ ਉਹੀ ਜਾਣਦਾ ਹੈ ਸਾਧ ਸੰਗਤ ਜੀ ਜਿਨ੍ਹਾਂ ਨੇ ਮਨ ਵਿੱਚ ਪਰਮਾਤਮਾ ਨੂੰ ਚੇਤੇ ਰੱਖਿਆ ਹੋਵੇ। ਜਿਵੇਂ ਸੋਨੇ ਦੀ ਕੀਮਤ ਅਸੀਂ ਜਾਣਦੇ ਹਾਂ, ਪੈਸੇ ਦੀ ਕੀਮਤ ਅਸੀਂ ਜਾਣਦੇ ਹਾਂ, ਰੁਪਏ ਦੀ ਕੀਮਤ ਅਸੀਂ ਜਾਣਦੇ ਹਾਂ, ਪਰ ਨਾਮ ਦੀ ਕੀਮਤ ਸਾਨੂੰ ਪਤਾ ਨਹੀਂ, ਕਿਉਂਕਿ ਨਾਮ ਨੂੰ ਤਾਂ ਸਾਧੂ ਜਾਣਦੇ ਹਨ। ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
ਨਾਮ ਦੀ ਮਹਿਮਾ ਮਾਤਾ ਲੋਈ ਜੀ ਨੂੰ ਪੁੱਛੋ, ਜਿਨ੍ਹਾਂ ਨੇ ਇੱਕ ਕੋਹੜੀ ਨੂੰ ਤਿੰਨ ਵਾਰੀ ਰਾਮ ਰਾਮ ਕਹਾਇਆ ਤੇ ਉਹਦਾ ਕੋਹੜ ਹਟ ਗਿਆ। ਕਬੀਰ ਸਾਹਿਬ ਜੀ ਨਾਰਾਜ਼ ਹੋ ਗਏ ਸੀ, ਕਹਿੰਦੇ ਤਿੰਨ ਵਾਰੀ ਕਿਉਂ ਕਹਾਇਆ, ਇੱਕ ਵਾਰੀ ਵੀ ਕਿਹਾ ਤਾਂ ਕੋਹੜ ਹਟ ਸਕਦਾ ਸੀ। ਉਹ ਕਹਿੰਦੀ, ਮਹਾਰਾਜ ਪਹਿਲੇ ਰਾਮ ਨੇ ਤਾਂ ਮੈਦੇ ਪਾਪ ਖਤਮ ਕੀਤੇ ਹਨ। ਪਹਿਲਾ ਰਾਮ ਤਾਂ ਇਹਦੇ ਕੋਲੋਂ ਤਾਂ ਕਹਾਇਆ ਕਿ ਪਿਛਲੇ ਜਨਮਾਂ ਦੇ ਇਹਦੇ ਜਿਹੜੇ ਪਾਪ ਸਨ ਕੱਟ ਦਿੱਤੇ ਜਾਣ। ਦੂਜਾ ਰਾਮ ਜਿਹੜਾ ਮੈਂ ਇਹਦੇ ਕੋਲੋਂ ਕਹਾਇਆ ਸੀ ਉਹ ਇਹਦਾ ਰੋਗ ਕੱਟਿਆ ਜਾਵੇਗਾ, ਤੇ ਤੀਜਾ ਰਾਮ ਜਿਹੜਾ ਮੈਂ ਇਹਦੇ ਕੋਲੋਂ ਕਹਾਇਆ ਸੀ ਨਾ, ਉਹਦੇ ਨਾਲ ਇਹਨੂੰ ਜਨਮ ਮਰਨ ਦੇ ਗੇੜ ਤੋਂ ਮੁਕਤੀ ਮਿਲ ਜਾਵੇਗੀ। ਹੁਣ ਇਹ ਭਗਤੀ ਵਿੱਚ ਲੀਨ ਹੋ ਜਾਵੇਗਾ। ਸੋ ਨਾਮ ਦੀ ਮਹਿਮਾ ਮਹਾਰਾਜ ਜੀ ਆਖਦੇ ਹਨ ਕਿ ਭਾਈ ਜਿੰਨਾ ਚਿਰ ਵੀ ਹਿਰਦੇ ਵਿੱਚ ਨਹੀਂ ਵਸਦੀ, ਓਨਾ ਚਿਰ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਪਰਮਾਤਮਾ ਜੀ ਦੇ ਜਪੇ ਹੋਏ ਨਾਮ ਦੇ ਵਿੱਚ ਕਿੰਨੀ ਤਾਕਤ ਹੈ। ਜਿਹਨੇ ਸ਼ਰਧਾ ਦੇ ਨਾਲ ਨਾਮ ਜਪਿਆ ਉਹ ਭਵ ਸਾਗਰ ਤੋਂ ਪਾਰ ਉਤਾਰਾ ਕਰਵਾ ਸਕਦਾ ਹੈ। ਜਿਹੜਾ ਵਿਅਕਤੀ ਨਾਮ ਨਹੀਂ ਜਪਦਾ, ਗੱਲਾਂ ਹੀ ਕਰੀ ਜਾਂਦਾ ਹੈ। ਸਾਧ ਸੰਗਤ ਜੀ, ਇੱਧਰਲੀਆਂ ਉੱਧਰਲੀਆਂ ਤੇ ਨਿੰਦਿਆ ਚੁਗਲੀ ਕਰੀ ਜਾਂਦਾ ਹੈ। ਉਹਨੂੰ ਕੀ ਪਤਾ ਨਾਮ ਦੀ ਬਰਕਤ ਦੇ ਬਾਰੇ, ਜੋ ਅਖਬਾਰਾਂ ਦੀਆਂ ਗੱਲਾਂ ਕਰੀ ਜਾਂਦਾ, ਲੋਕਾਂ ਦੀਆਂ ਗੱਲਾਂ ਕਰੀ ਜਾਂਦਾ, ਉਹਦੇ ਹਿਰਦੇ ਵਿੱਚ ਵਿਸ਼ਵਾਸ ਕਿਵੇਂ ਬਣੇਗਾ? ਤਾਂ ਇਹ ਸ਼ਰਧਾ ਨਾਲ ਨਾਮ ਜਪਣਾ ਬੜਾ ਜ਼ਰੂਰੀ ਹੈ। ਮਹਾਂਪੁਰਖਾਂ ਨੇ ਦੱਸਿਆ ਕਿ ਦ੍ਰਿਸ਼ਟਾਂਤ ਵੀ ਬੜੇ ਦਿੱਤੇ ਹਨ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਜਿਹੜੇ ਹੁਣ ਦੂਜਿਆਂ ਨੂੰ ਮੱਤਾਂ ਦਿੰਦੇ ਹਨ ਪਰ ਆਪ ਮੱਤ ਨੂੰ ਨਹੀਂ ਕਮਾਉਂਦੇ, ਉਹ ਸਦਾ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਪਰ ਜਿਨਕੇ ਹਿਰਦੇ ਅੰਦਰ ਭਾਈ ਹਿਰਦੇ ਦੇ ਵਿੱਚ ਜਿਸ ਦੇ ਅੰਤਰ, ਤਿਸ ਕੀ ਸੀਖ ਤਰੈ ਸੰਸਾਰ। ਜਿਹੜੇ ਬੰਦੇ ਦੇ ਹਿਰਦੇ ਵਿੱਚ ਨਿਰੰਕਾਰ ਵਸ ਜਾਂਦਾ ਹੈ, ਉਹਦੀ ਸਿੱਖਿਆ ਨਾਲ ਦੁਨੀਆ ਦੇ ਲੋਕ ਵੀ ਵਿਕਾਰਾਂ ਤੋਂ ਬਚ ਜਾਂਦੇ ਹਨ। ਐਸੇ ਮਹਾਂਪੁਰਖ ਰੱਬ ਦੇ ਪਿਆਰੇ ਬਣ ਜਾਂਦੇ ਹਨ। ਉਹਨਾਂ ਦੇ ਉੱਪਰ ਫਿਰ ਪਰਮਾਤਮਾ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੋ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਨਾਮਦਾਨ ਦੀਆਂ ਬਰਕਤਾਂ ਉਹਨਾਂ ਵਿਅਕਤੀਆਂ ਦੇ ਉੱਤੇ ਵਰਸਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸੋ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਵਿੱਚ ਅੱਜ ਤੋਂ ਹੀ ਪ੍ਰਣ ਕਰ ਲਓ ਕਿ ਜਦੋਂ ਵੀ ਅਰਦਾਸ ਕਰਨੀ ਹੈ, ਭਲੇ ਦੀ ਅਰਦਾਸ ਕਰਨੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤਾਂ ਕਿ ਤੁਹਾਡਾ ਵੀ ਭਲਾ ਹੋ ਜਾਵੇ, ਤੁਹਾਡੇ ਨਾਲ ਨਾਲ ਸਰਬੱਤ ਦਾ ਵੀ ਭਲਾ ਹੋ ਜਾਵੇ, ਕਿਸੇ ਨੂੰ ਜ਼ਿੰਦਗੀ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।